ਵਿੱਚ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ ਸਹਿਬਾਨ, ਨੌਜਵਾਨ ਵੀਰ, ਬੱਚੇ, ਮਾਵਾਂ, ਭੈਣਾਂ ਤੇ ਸਟੇਜ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਸਾਡੇ ਭੈਣ ਜੀ ਸੁਨੀਤ ਜੀ ਜੋ ਇੱਥੋਂ ਚੁਣਾਵ ਲੜ ਰਹੇ ਹੈ ਜ਼ੋਨ ਨੰਬਰ ਸਤਾਰਾਂ ਤੋਂ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ, ਨਮਸਤੇ, ਸਤਿ ਸ੍ਰੀ ਅਕਾਲ। ਸੋ ਸਾਥੀਓ, ਭੈਣ ਜੀ ਨੇ ਹੁਣੇ ਗੱਲ ਕੀਤੀ ਸੀ ਕਿ ਬਦਲਾਅ ਚਾਹੁੰਦੇ ਆ ਦੜਬੀ ਵਾਲੇ, ਪਰ ਭੈਣ ਜੀ ਮੈਨੂੰ ਲੱਗਦਾ ਹਰਿਆਣੇ ਵਾਲੇ ਬਦਲਾਅ ਤਾਂ ਪਿਛਲੀ ਵਿਧਾਨ ਸਭਾ 'ਚ ਵੀ ਚਾਹੁੰਦੇ ਸੀ, ਇਹਨਾਂ ਨੇ ਤਾਂ ਕਸਰ ਕੋਈ ਨਹੀਂ ਛੱਡੀ, ਪਰ ਹੁਣ ਰੌਲਾ ਇਹ ਸੀ ਇਹਨਾਂ ਨਾਲ ਠੱਗੀ ਵੱਜ ਗਈ। ਜਿਹੜੇ ਦੋ ਇੱਕ ਦੂਜੇ ਦੇ ਖਿਲਾਫ ਵੋਟਾਂ ਮੰਗ ਰਹੇ ਸੀ, ਕੁਝ ਸੀਟਾਂ ਉਹ ਲੈ ਗਏ, ਕੁਝ ਉਹ ਲੈ ਗਏ, ਤੇ ਬਾਅਦ ਚ ਦੋਨੋਂ ਇਕੱਠੇ ਹੋ ਗਏ। ਗੁੱਸਾ ਤਾਂ ਬਹੁਤ ਆਇਆ ਹੋਣਾ, ਆਇਆ ਕਿ ਨਹੀਂ ਦੜਬੀ ਵਾਲਿਓ? ਕੱਢ ਦਿਓ ਫਿਰ ਹੁਣ। ਕੇਜਰੀਵਾਲ ਨਹੀਂ ਰਲਦਾ ਕਿਸੇ ਨਾਲ, ਪਤਾ ਨਾ, ਕੇਜਰੀਵਾਲ ਸਾਹਿਬ ਨਹੀਂ ਰਲਦੇ ਕਿਸੇ ਨਾਲ। ਤਾਂ ਸਾਥੀਓ, ਤੁਹਾਨੂੰ ਅਪੀਲ ਕਰਨ ਆਏ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਸਾਥ ਦਿਓ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ। ਇਹੀ ਇੱਕ ਮੌਕਾ ਦਿੱਲੀ ਦੇ ਵਿੱਚ ਮੰਗਿਆ ਸੀ ਲੋਕਾਂ ਤੋਂ, ਦਿੱਲੀ ਦੇ ਵਿੱਚ ਲੋਕਾਂ ਤੋਂ ਮੌਕਾ ਮੰਗਿਆ ਕਿ ਇੱਕ ਮੌਕਾ ਦਿਓ। ਕੇਜਰੀਵਾਲ ਜੀ ਦਿੱਲੀ ਦੇ ਲੋਕਾਂ ਨੂੰ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਹਸਪਤਾਲ ਠੀਕ ਕਰਾਂਗੇ, ਅਸੀਂ ਸਕੂਲ ਠੀਕ ਕਰਾਂਗੇ, ਤੁਹਾਡੇ ਬੱਚਿਆਂ ਦੀ ਚੰਗੀ ਪੜ੍ਹਾਈ ਦਾ ਪ੍ਰਬੰਧ ਕਰਾਂਗੇ, ਚੌਵੀ ਘੰਟੇ ਬਿਜਲੀ ਦਾ ਪ੍ਰਬੰਧ ਕਰਾਂਗੇ, ਦੇਸ਼ ਦੇ ਵਿੱਚ ਵੱਧਦੇ ਹੋਏ ਬਿਜਲੀ ਦੇ ਰੇਟਾਂ ਨੂੰ ਕੰਟਰੋਲ 'ਚ ਲੈ ਕੇ ਆਵਾਂਗੇ, ਤੁਹਾਡੇ ਬਿਜਲੀ ਦੇ ਰੇਟ ਘਟਾਵਾਂਗੇ, ਦੇਸ਼ ਦੇ ਵਿੱਚ ਫੈਲ ਚੁੱਕੀ ਭ੍ਰਸ਼ਟਾਚਾਰ ਨਾਮ ਦੀ ਦੀਮਕ ਉਹਨੂੰ ਖਤਮ ਕਰਾਂਗੇ, ਸਾਨੂੰ ਇੱਕ ਮੌਕਾ ਦਿਓ। ਕੇਜਰੀਵਾਲ ਸਾਹਿਬ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਮੈਨੂੰ ਇੱਕ ਮੌਕਾ ਦਿਓ, ਮੈਂ ਤੁਹਾਡੀ ਜ਼ਿੰਦਗੀ ਪਹਿਲਾਂ ਨਾਲੋਂ ਖੁਸ਼ਹਾਲ ਕਰ ਦਿਆਂਗਾ। ਜਿਹੜੀਆਂ ਸਰਕਾਰਾਂ ਤੁਹਾਨੂੰ ਲੁੱਟ ਰਹੀਆਂ, ਤੁਹਾਡੇ ਟੈਕਸ ਦੇ ਪੈਸੇ ਸਿਰਫ ਤੇ ਸਿਰਫ ਆਪਣੇ ਉੱਪਰ ਖਰਚ ਰਹੀਆਂ, ਤੁਸੀਂ ਮੈਨੂੰ ਇੱਕ ਮੌਕਾ ਦਿਓ, ਮੈਂ ਉਹੀ ਸਾਰੇ ਪੈਸੇ ਪਾਰਦਰਸ਼ੀ ਤਰੀਕੇ ਨਾਲ ਤੁਹਾਡੇ ਉੱਪਰ ਲਾਵਾਂਗਾ। ਉਸ ਸਮੇਂ ਉਸ ਸਮੇਂ ਕਿਸੇ ਨੂੰ ਵਿਸ਼ਵਾਸ ਨਹੀਂ ਸੀ ਵੀ ਏਦਾਂ ਹੋ ਸਕਦਾ ਹੈ। ਅਸੀਂ ਵੀ ਉਦੋਂ ਪਿੰਡਾਂ ਦੀਆਂ ਸੱਥਾਂ 'ਚ ਬੈਠ ਕੇ, ਮੋੜਾਂ 'ਚ ਬੈਠ ਕੇ, ਜਿੱਥੇ ਵੀ ਬੈਠਦੇ ਆਂ, ਅਸੀਂ ਗੱਲਾਂ ਕਰਦੇ ਹੁੰਦੇ ਸੀ ਵੀ ਯਾਰ ਐ ਨਹੀਂ ਗੱਲ ਬਣਨੀ, ਉੱਠੇ ਤਾਂ ਹੈ ਪਰ ਜਿਨ੍ਹਾਂ ਨਾਲ ਲੜਾਈ ਹੈ ਬਹੁਤ ਵੱਡੇ ਲੋਕ ਹੈ, ਇਹਨਾਂ ਤੋਂ ਗੱਲ ਬਣਨੀ ਨਹੀਂ। ਪਰ ਉਸ ਦਿਨ ਸਾਰਾ ਦੇਸ਼ ਹੈਰਾਨ ਸੀ ਜਿੱਦਣ ਪਹਿਲੀ ਵਾਰੀ ਆਮ ਆਦਮੀ ਪਾਰਟੀ ਚੋਣਾਂ ਲੜੀ ਤੇ ਸੱਤਰ ਦੇ ਵਿੱਚੋਂ ਅਠਾਈ ਸੀਟਾਂ ਲੈ ਕੇ ਦਿੱਲੀ ਦੇ ਵਿੱਚ ਪਹਿਲੀ ਵਾਰੀ ਅਠਾਈ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ।
ਸਰਕਾਰ ਬਣਾ ਲਈ, ਕਿਉਂਕਿ ਉਸ ਸਮੇਂ ਤੁਹਾਨੂੰ ਸਾਰਿਆਂ ਨੂੰ ਯਾਦ ਕਰਾ ਦਿੰਦਾ ਮੈਂ ਮੈਂ ਪੰਦਰਾਂ ਵੀਹ ਮਿੰਟ ਲਾਂਗਾ, ਤੁਹਾਡੇ ਜ਼ਿਆਦਾ ਨਹੀਂ ਲੈਂਦਾ। ਤਾਂ ਉਸ ਸਮੇਂ ਕੇਜਰੀਵਾਲ ਜੀ ਕਹਿੰਦੇ ਸੀ ਕਿ ਲੋਕਾਂ ਤੋਂ ਪੁੱਛਾਂਗੇ। ਤਾਂ ਲੋਕਾਂ ਤੋਂ ਪੁੱਛਿਆ ਕਿ ਅਠਾਈ ਸੀਟਾਂ ਆਈਆਂ, ਸੱਤ ਕਾਂਗਰਸ ਕੋਲ ਹੈ ਤੇ ਸਰਕਾਰ ਬਣਾਉਣ ਵਾਸਤੇ ਪੈਂਤੀ ਚਾਹੀਦੀਆਂ, ਤੁਸੀਂ ਕੀ ਕਹਿੰਦੇ ਹੋ, ਸਰਕਾਰ ਬਣਾ ਲੈਣੀ ਚਾਹੀਦੀ ਹੈ ਕਿ ਨਹੀਂ? ਤਾਂ ਦਿੱਲੀ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ, ਲੋਕਾਂ ਨੇ ਕਿਹਾ ਜੀ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਇਹ ਲੱਗਿਆ ਵੀ ਜੇ ਹੁਣ ਅਠਾਈ ਆਈਆਂ, ਜੇ ਸਰਕਾਰ ਛੱਡਤੀ ਤਾਂ ਹੋ ਸਕਦਾ ਦੁਬਾਰਾ ਅਠਾਈ ਵੀ ਨਾ ਆਉਣ। ਤਾਂ ਲੋਕਾਂ ਦੇ ਕਹਿਣ ਤੇ ਸਰਕਾਰ ਬਣਾਈ, ਉਣੰਜਾ ਦਿਨ ਸਰਕਾਰ ਚੱਲੀ। ਇਹ ਦੇਸ਼ 'ਚ ਪਹਿਲੀ ਵਾਰੀ ਹੋਇਆ ਹੋਣਾ ਹੈ, ਕਿਉਂਕਿ ਸਾਡੇ ਜੇ ਕੋਈ ਸਰਪੰਚ ਵੀ ਜਿੱਤ ਜੇ ਨਾ, ਉਹ ਬੰਦਾ ਇਹ ਸੋਚਦਾ ਹੈ ਵੀ ਹੁਣ ਮੈਂ ਆ, ਕੱਲ ਨੂੰ ਮੇਰਾ ਮੁੰਡਾ ਹੋਵੇ, ਫਿਰ ਉਹਦਾ ਮੁੰਡਾ ਹੋਵੇ, ਕੋਈ ਦੂਜਾ ਨਾ ਬਣ ਜੇ। ਸਹੀ ਹੈ ਗੱਲ? ਤੇ ਕੇਜਰੀਵਾਲ ਸਾਹਿਬ ਨੇ ਸੀਐਮ ਵਾਲੀ ਕੁਰਸੀ ਨੂੰ ਠੋਕਰ ਮਾਰਤੀ ਵੀ ਛੱਡੀ, ਉਦੋਂ ਮੁੱਖ ਮੰਤਰੀ ਬਣਾਂਗਾ ਜਦੋਂ ਕੱਲਿਆਂ ਦੀ ਸਰਕਾਰ ਬਣੂ। ਇਹ ਕੁਰਬਾਨੀਆਂ ਕੋਈ ਕਰ ਨਹੀਂ ਸਕਦਾ, ਤਾਂ ਦੱਸ ਰਿਹਾ। ਫਿਰ ਲੋਕਾਂ ਕੋਲ ਗਏ ਵੀ ਅਠਾਈ ਸੀਟਾਂ ਆਈਆਂ ਸੀ, ਘੱਟ ਸੀ, ਸਰਕਾਰ ਨਹੀਂ ਚੱਲਦੀ, ਦੁਬਾਰਾ ਸਾਥ ਦਿਓ, ਕੰਮ ਕਰਾਂਗਾ, ਮੇਰੇ ਤੇ ਯਕੀਨ ਕਰ ਲਓ, ਤੁਹਾਨੂੰ ਕਰਕੇ ਵਿਖਾਵਾਂਗਾ, ਇੱਕ ਮੌਕਾ ਦੇ ਦਿਓ। ਪਰ ਮੌਕਾ ਐ ਨਾ ਦਿਓ ਵੀ ਸੀਟਾਂ ਅਠਾਈ ਤੀਹ ਆਉਣ, ਸੀਟਾਂ ਪੂਰੀਆਂ ਦੇ ਦਿਓ, ਤੁਹਾਨੂੰ ਕੰਮ ਕਰਕੇ ਵਿਖਾਵਾਂਗਾ। ਕੀ ਗੱਲ ਅੰਕਲ? ਤਾਂ ਕੋਈ ਗੱਲ ਤਾਂ ਦੁਬਾਰਾ ਤਾਂ ਦੁਬਾਰਾ ਸ਼ੁਰੂ ਕੀਤਾ ਦਿੱਲੀ ਦੇ ਵਿੱਚ, ਘਰ ਘਰ ਗਏ, ਲੋਕਾਂ ਨੂੰ ਅਪੀਲ ਕੀਤੀ। ਤਾਂ ਉਹ ਦਿਨ ਅੱਜ ਵੀ ਸਾਰਿਆਂ ਨੂੰ ਯਾਦ ਹੋਏਗਾ ਜਿੱਦਣ ਇੱਕ ਇਤਿਹਾਸ ਸਿਰਜਿਆ ਗਿਆ ਸੀ ਪੂਰੇ ਦੇਸ਼ ਦੀ ਰਾਜਨੀਤੀ 'ਚ, ਪੂਰੀ ਦੁਨੀਆ ਦੀ ਰਾਜਨੀਤੀ 'ਚ। ਆਮ ਆਦਮੀ ਪਾਰਟੀ ਨੂੰ ਸੱਤਰ ਦੇ ਵਿੱਚੋਂ ਸਤਾਹਠ ਸੀਟਾਂ ਦੇ ਕੇ ਦਿੱਲੀ ਦੇ ਵਿੱਚ ਪਹਿਲੀ ਵਾਰੀ ਫੁੱਲ ਮੈਜੋਰਟੀ 'ਚ ਸਰਕਾਰ ਬਣਾਉਣ ਵਾਸਤੇ ਲੋਕਾਂ ਨੇ ਜਿਹੜਾ ਆਪਦਾ ਸਾਥ ਦਿੱਤਾ। ਜਦੋਂ ਸੱਤਰ ਚੋਂ ਸਤਾਹਠ ਸੀਟਾਂ ਆਈਆਂ, ਪੰਜ ਸਾਲ ਖੂਬ ਕੰਮ ਕੀਤਾ, ਬਿਜਲੀ ਠੀਕ ਕੀਤੀ, ਹਸਪਤਾਲ ਠੀਕ ਕੀਤੇ, ਸਕੂਲ ਠੀਕ ਕੀਤੇ, ਭ੍ਰਸ਼ਟਾਚਾਰ ਖਤਮ ਕੀਤਾ, ਮਾਤਾ ਭੈਣਾਂ ਲਈ ਬੱਸਾਂ 'ਚ ਸਫ਼ਰ ਫ੍ਰੀ ਕੀਤਾ, ਬਿਜਲੀ ਚਾਰ ਸੌ ਯੂਨਿਟ ਘਰਾਂ 'ਚ ਫ੍ਰੀ ਜਾਣ ਲਾਤੀ, ਚੌਵੀ ਘੰਟੇ ਬਿਜਲੀ ਜਾਣ ਲਾਤੀ, ਪਾਣੀ ਘਰ ਘਰ ਪਹੁੰਚਾਇਆ। ਤੇ ਜਦੋਂ ਦੁਬਾਰਾ ਪੰਜ ਸਾਲਾਂ ਬਾਅਦ ਆ ਜਦੋਂ ਹੁਣ ਸਰਕਾਰ ਬਣੀ ਹੈ, ਇਹ ਪਹਿਲੀ ਵਾਰੀ ਹੋਇਆ ਇਹ ਵੀ ਦੇਸ਼ ਦੇ ਇਤਿਹਾਸ 'ਚ ਕਿ ਕੇਜਰੀਵਾਲ ਸਾਹਿਬ ਨੇ ਐਤਕੀ ਇਹ ਨਹੀਂ ਕਿਹਾ ਜਿਵੇਂ ਬਾਕੀ ਲੀਡਰ ਕਹਿੰਦੇ ਆ ਵੀ ਇੱਕ ਮੌਕਾ ਹੋਰ ਦਿਓ, ਪਹਿਲਾਂ ਤਾਂ ਕੰਮ ਨਹੀਂ ਹੋਇਆ, ਹੁਣ ਕਰਾਂਗੇ। ਨਹੀਂ, ਇਹ ਨਹੀਂ ਕਿਹਾ। ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜੇ ਤੁਹਾਡੀ ਬਿਜਲੀ ਠੀਕ ਹੋ ਗਈ ਹੈ ਪੰਜ ਸਾਲਾਂ 'ਚ, ਜੇ ਤੁਹਾਡੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਪੜ੍ਹਾਈ ਸਰਕਾਰੀ ਸਕੂਲਾਂ 'ਚ ਮਿਲਣ ਲੱਗ ਗਈ ਹੈ, ਜੇ ਤੁਹਾਨੂੰ ਪ੍ਰਾਈਵੇਟ ਹਸਪਤਾਲਾਂ ਤੋਂ ਵਧੀਆ ਇਲਾਜ ਸਰਕਾਰੀ ਹਸਪਤਾਲਾਂ 'ਚ ਮਿਲਣ ਲੱਗ ਗਿਆ ਹੈ, ਜੇ ਮਾਤਾ ਭੈਣਾਂ ਲਈ ਬੱਸਾਂ 'ਚ ਸਫ਼ਰ ਫ੍ਰੀ ਹੋ ਗਿਆ ਹੈ, ਜੇ ਦਫ਼ਤਰਾਂ 'ਚ ਜਾਂਦੇ ਹੋ ਭ੍ਰਸ਼ਟਾਚਾਰ ਖਤਮ ਹੋ ਗਿਆ ਹੈ, ਅਫਸਰ ਤੁਹਾਡੇ ਤੋਂ ਪੈਸੇ ਨਹੀਂ ਮੰਗਦੇ, ਜੇ ਮੇਰੀ ਪੰਜ ਸਾਲਾਂ ਦੀ ਸਰਕਾਰ 'ਚ ਤੁਹਾਡੀ ਜ਼ਿੰਦਗੀ ਪਹਿਲਾਂ ਨਾਲੋਂ ਖੁਸ਼ਹਾਲ ਹੋਈ ਹੈ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਇਓ। ਹੁਣ ਇਹ ਗੱਲ ਕਹਿ ਦੂ ਕੋਈ ਹਰਿਆਣੇ ਵਾਲਾ ਲੀਡਰ? ਹਰਿਆਣੇ ਵਾਲਾ ਛੱਡੋ, ਪੂਰੇ ਦੇਸ਼ ਦਾ ਕੋਈ ਲੀਡਰ ਨਹੀਂ ਕਹਿ ਸਕਦਾ, ਇੱਕੋ ਹੀ ਸ਼ਖਸ ਕਹਿ ਸਕਦਾ, ਉਹ ਹੈ ਅਰਵਿੰਦ ਕੇਜਰੀਵਾਲ, ਕਿਉਂਕਿ ਉਹਨਾਂ ਨੇ ਕੰਮ ਕੀਤੇ। ਦਿੱਲੀ ਦੇ ਵਿੱਚ ਮਾਡਲ ਬਣਾਇਆ, ਕੰਮ ਕਰਕੇ ਦਿਖਾਏ, ਲੋਕਾਂ ਨੇ ਸਾਥ ਦਿੱਤਾ, ਦੋ ਵਾਰੀ ਸਰਕਾਰ ਬਣੀ, ਪਹਿਲੀ ਵਾਰੀ ਸੱਤਰ ਚੋਂ ਸਤਾਹਠ, ਦੂਜੀ ਵਾਰੀ ਸੱਤਰ ਚੋਂ ਬਾਹਠ ਸੀਟਾਂ ਆਈਆਂ। ਉਹ ਤੋਂ ਬਾਅਦ ਇਹੀ ਮਾਡਲ ਲੈ ਕੇ ਪੰਜਾਬ 'ਚ ਵੋਟਾਂ ਮੰਗੀ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਨਾ, ਵੋਟਾਂ ਤੋਂ ਪਹਿਲਾਂ ਇੱਕ ਪ੍ਰਕਿਰਿਆ ਹੁੰਦੀ ਹੈ ਟਿਕਟਾਂ ਦੀ। ਅੰਕਲ ਜੀ ਨੇ ਹੁਣੇ ਦੱਸਿਆ ਸੀ। ਮੈਂ ਅਬੋਹਰ ਦੇ ਨਾਲ ਪਿੰਡ ਹੈ ਮੇਰਾ, ਮੈਂ ਬਾਰਾਂ ਤੇਰਾਂ ਤੋਂ ਪਾਰਟੀ ਦੇ ਨਾਲ ਜੁੜਿਆ ਸੀ। ਜਦੋਂ ਸ਼ੁਰੂਆਤੀ ਦੌਰ ਸੀ, ਸਾਨੂੰ ਨੌਜਵਾਨਾਂ ਨੂੰ ਲੱਗਿਆ ਕਿ ਇਹ ਬੰਦਾ ਦੇਸ਼ ਦੀ ਰਾਜਨੀਤੀ ਬਦਲ ਸਕਦਾ ਹੈ, ਇਹਨਾਂ ਦੀ ਗੱਲ ਵੱਖਰੀ ਹੈ, ਇਹ ਭ੍ਰਸ਼ਟਾਚਾਰ ਖਤਮ ਕਰਨ ਦੀ ਗੱਲ ਕਰਦੇ ਹੈ, ਇਹ ਗੱਲ ਕਰਦੇ ਆ ਕਿ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਤਾਂ ਸਾਨੂੰ ਲੱਗਿਆ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤਾਂ ਮੈਂ ਇੱਕ ਆਮ ਪਰਿਵਾਰ ਚੋਂ ਹਾਂ, ਮੇਰੇ ਫਾਦਰ ਸਾਹਿਬ ਮਕੈਨਿਕ ਹੈ, ਇੰਜਨ ਠੀਕ ਕਰਨ ਦਾ ਕੰਮ ਹੈ, ਤੁਸੀਂ ਸਾਰੇ ਹੈਰਾਨ ਹੋ ਜਾਓਗੇ। ਸੱਤ ਇੱਕ ਕਨਾਲਾਂ ਜ਼ਮੀਨ ਹੈ ਸਾਡੇ ਕੋਲ। ਇੱਕ ਜਮਾਂ ਆਮ ਪਰਿਵਾਰ ਚੋਂ ਜਿਹੜੇ ਮਿਹਨਤ ਕਰਕੇ ਰੋਜ਼ ਆਪਦੀ ਜਿਹੜੀ ਰੋਟੀ ਕਮਾਉਂਦੇ ਆ। ਬਸ ਮੇਰੇ ਕੋਲ ਇੱਕੋ ਹੀ ਤਾਕਤ ਸੀ, ਉਹ ਸੀ ਮਿਹਨਤ, ਜਿਹੜੀ ਮੈਂ ਤੇਰਾਂ ਤੋਂ ਲੈ ਕੇ ਜਦੋਂ ਆ ਹੁਣ ਟਿਕਟਾਂ ਮਿਲੀਆਂ ਬਾਈ ਚ, ਉਦੋਂ ਤੱਕ ਲਗਾਤਾਰ ਕੀਤੀ, ਨਿਸਵਾਰਥ ਕੀਤੀ, ਕੋਈ ਲਾਲਚ ਮਨ 'ਚ ਨਹੀਂ ਰੱਖਿਆ, ਜਿੱਥੇ ਪਾਰਟੀ ਨੇ ਡਿਊਟੀ ਲਾਈ ਨਿਭਾਈ। ਤੇ ਤੁਸੀਂ ਹੈਰਾਨ ਹੋ ਜਾਓਗੇ, ਇਲੈਕਸ਼ਨ ਤੋਂ ਵੀਹ ਦਿਨ ਪਹਿਲਾਂ ਮੈਂ ਟਿਕਟ ਮੰਗਣ ਵੀ ਨਹੀਂ ਗਿਆ ਪਾਰਟੀ ਕੋਲ, ਨਾ ਮੈਨੂੰ ਪਾਰਟੀ ਨੇ ਦਿੱਲੀ ਬੁਲਾਇਆ, ਨਾ ਚੰਡੀਗੜ੍ਹ ਬੁਲਾਇਆ, ਨਾ ਹੀ ਬੁਲਾ ਕੇ ਪੁੱਛਿਆ ਵੀ ਐਡੇ ਵੱਡੇ ਪਰਿਵਾਰ ਦੇ ਖਿਲਾਫ ਟਿਕਟ ਦੇਣੀ ਆ, ਜਾਖੜ ਪਰਿਵਾਰ ਦੇ ਖਿਲਾਫ, ਵੀ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਲੜ ਲੇਗਾ, ਲੜਨ ਵਾਸਤੇ ਕੁਛ ਹੈਗਾ, ਪੈਸੇ ਹੈਗੇ ਐ, ਕਿਵੇਂ ਲੜੇਗਾ, ਨਹੀਂ ਪੁੱਛਿਆ। ਚੋਣਾਂ ਤੋਂ ਵੀਹ ਦਿਨ ਪਹਿਲਾਂ ਸਵੇਰ ਅੱਠ ਵਜੇ ਫੋਨ ਆਉਂਦਾ ਹੈ ਰਾਘਵ ਚੱਢਾ ਜੀ ਦਾ, ਕਿਉਂਕਿ ਸਾਰੇ ਇੰਚਾਰਜ ਸੀ ਪੰਜਾਬ 'ਚ, ਉਹ ਕੇਜਰੀਵਾਲ ਜੀ ਦੇ ਨਾਲ ਬੈਠੇ ਸੀ। ਤਾਂ ਰਾਘਵ ਜੀ ਦਾ ਮੈਨੂੰ ਅੱਠ ਵਜੇ ਫੋਨ ਆਉਂਦਾ ਹੈ ਕਿ ਦੀਪ, केजरीवाल सर ने आपका टिकट फाइनल कर दिया है, अबोहर से चुनाव आप लड़ेंगे।
ਤੁਸੀਂ ਹੈਰਾਨ ਹੋ ਜਾਓਗੇ, ਮਤਲਬ ਇਹ ਉਹ ਪਾਰਟੀ ਹੈ ਜਿੱਥੇ ਸਿਰਫ ਤੇ ਸਿਰਫ ਜਿਹਨੇ ਮਿਹਨਤ ਕੀਤੀ ਹੈ ਉਹਨੂੰ ਮੁੱਲ, ਉਹਨੂੰ ਉਹ ਮਿਹਨਤ ਦਾ ਮੁੱਲ ਮਿਲਣਾ ਹੈ। ਜੇ ਕੋਈ ਸੋਚੇ ਪੈਸਿਆਂ ਨਾਲ, ਗੱਡੀਆਂ ਨਾਲ ਉੱਥੇ ਗੇੜੇ ਮਾਰ ਕੇ ਟਿਕਟਾਂ ਲੈ ਲਾਂਗਾ, ਨਹੀਂ ਮਿਲਦੀ। ਤੇ ਮੈਨੂੰ ਉਸ ਪਰਿਵਾਰ ਦੇ ਖਿਲਾਫ ਟਿਕਟ ਦਿੱਤੀ ਜਿਨ੍ਹਾਂ ਦੇ ਖਿਲਾਫ, ਤੁਹਾਡੇ ਤਾਂ ਨੇੜੇ ਹੀ ਹੈ, ਹੋਰ ਸੌ ਕਿਲੋਮੀਟਰ ਤੇ ਹੈ, ਸਾਰਿਆਂ ਨੂੰ ਪਤਾ ਜਾਖੜ ਪਰਿਵਾਰ ਨੂੰ ਕੌਣ ਨਹੀਂ ਜਾਣਦਾ, ਬਲਰਾਮ ਜਾਖੜ ਜੀ ਨੂੰ ਕੌਣ ਨਹੀਂ ਜਾਣਦਾ। ਉਸ ਪਰਿਵਾਰ ਦਾ ਇੰਨਾ ਡਰ ਸੀ ਉਸ ਅਬੋਹਰ ਹਲਕੇ ਦੇ ਵਿੱਚ ਕਿ ਕੋਈ ਵੀ ਬੰਦਾ ਉਹਨਾਂ ਦੇ ਖਿਲਾਫ ਚੋਣ ਲੜਨ ਨੂੰ ਤਿਆਰ ਨਹੀਂ। ਤੇ ਅੱਜ ਤੱਕ ਜਿੰਨੇ ਵੀ ਉਹਨਾਂ ਦੇ ਖਿਲਾਫ ਚੋਣ ਲੜੇ ਐ, ਉਹ ਸਾਰੇ ਜੇਲ੍ਹਾਂ ਜੁਲਾਂ 'ਚ ਹੀ ਐ, ਬਾਹਰ ਹੈ ਹੀ ਕੋਈ ਨਹੀਂ। ਇੰਨਾ ਡਰ ਤਾਂ ਉਹਨਾਂ ਦੇ ਖਿਲਾਫ ਇੱਕ ਆਮ ਪਰਿਵਾਰ ਦੇ ਬੱਚੇ ਨੂੰ ਟਿਕਟ ਵੀ ਦਿੱਤੀ, ਚੋਣ ਵੀ ਲੜਾਈ। ਚਲੋ ਹਾਰ ਜਿੱਤ ਮਾਲਕ ਦੇ ਹੱਥ ਹੈ, ਪੰਜ ਹਜ਼ਾਰ ਵੋਟਾਂ ਘਟ ਗਈਆਂ, ਉਹ ਇੱਕ ਵੱਖਰੀ ਗੱਲ ਹੈ, ਪਰ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ। ਇਹ ਸਿਰਫ ਆਮ ਆਦਮੀ ਪਾਰਟੀ 'ਚ ਹੋ ਸਕਦਾ ਹੈ, ਹੋਰ ਕਿਸੇ ਪਾਰਟੀ 'ਚ ਐਮਐਲਏ ਦੀ ਛੱਡੋ, ਸਰਪੰਚ ਦੀ ਟਿਕਟ ਨਹੀਂ ਮਿਲਦੀ। ਤਾਂ ਇਹ ਹਾਲਾਤ ਹੈ। ਤਾਂ ਦਿੱਲੀ ਵਾਲਾ ਮਾਡਲ ਲੈ ਕੇ ਅਸੀਂ ਪੰਜਾਬ 'ਚ ਗਏ। ਪੰਜਾਬ 'ਚ ਅਸੀਂ ਲੋਕਾਂ ਨੂੰ ਅਪੀਲ ਕੀਤੀ, ਬਿਜਲੀ ਠੀਕ ਕਰਾਂਗੇ, ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ, ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਸਾਨੂੰ ਇੱਕ ਮੌਕਾ ਦਿਓ। ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਦੋਂ ਅਸੀਂ ਪ੍ਰਚਾਰ ਸ਼ੁਰੂ ਕੀਤਾ ਤਾਂ ਲੋਕਾਂ ਨੇ ਬਹੁਤ ਸਾਥ ਦਿੱਤਾ, ਲੋਕਾਂ ਨੇ ਯਕੀਨ ਕੀਤਾ ਕਿ ਇਹਨਾਂ ਨੇ ਦਿੱਲੀ 'ਚ ਕੰਮ ਕੀਤਾ, ਪੰਜਾਬ 'ਚ ਵੀ ਕਰਨਗੇ। ਤਾਂ ਲੋਕਾਂ ਨੇ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਪੰਜਾਬ 'ਚ ਜਿਤਾ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ। ਜਦੋਂ ਸਰਕਾਰ ਬਣ ਗਈ, ਬਹੁਤ ਵੱਡੀ ਜ਼ਿੰਮੇਵਾਰੀ ਸੀ ਸਾਡੀ ਸਾਰਿਆਂ ਤੇ ਕਿ ਲੋਕਾਂ ਨੇ ਇੰਨੀਆਂ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਸਾਨੂੰ ਕੰਮ ਕਰਨਾ ਪਊਗਾ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਕਿ ਅੱਜ ਸੱਤ ਮਹੀਨੇ ਤੇ ਸੋਲਾਂ ਦਿਨ ਹੋਏ ਆ ਪੰਜਾਬ 'ਚ ਸਰਕਾਰ ਬਣੇ ਨੂੰ। ਤੁਹਾਨੂੰ ਕੰਮ ਦੱਸਦਾ ਕਿਹੜੇ ਕਿਹੜੇ ਹੋ ਗਏ, ਤੁਸੀਂ ਆਪ ਹੈਰਾਨ ਹੋ। ਵੀਹ ਹਜ਼ਾਰ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀ ਦੇ ਚੁੱਕੀ ਹੈ ਪੰਜਾਬ ਦੀ ਸਰਕਾਰ ਸੱਤ ਮਹੀਨੇ ਤੇ ਸੋਲਾਂ ਦਿਨਾਂ 'ਚ। ਤੁਹਾਡੇ ਇੱਥੋਂ ਦੇ ਵੀ ਬਹੁਤ ਸਾਰੇ ਬੱਚੇ ਲੱਗੇ ਹੋ, ਇੱਥੇ ਵੀ ਬੈਠੇ ਹੋਣਗੇ, ਵਿੱਚੋਂ ਲੱਗੇ ਹੋਣ। ਕਿਸੇ ਤੋਂ ਕਿਸੇ ਨੇ ਇੱਕ ਪੈਸਾ ਨਹੀਂ ਮੰਗਿਆ ਹੋਣਾ, ਕੋਈ ਰਿਟ ਨਹੀਂ ਲੱਗੀ, ਸਾਰਾ ਕੁਝ ਸਹੀ ਟਰੈਕ ਤੇ ਆ ਗਿਆ। ਇਮਾਨਦਾਰੀ ਨਾਲ ਜਿਹੜੇ ਬੱਚੇ ਪੜ੍ਹ ਕੇ ਮੈਰਿਟ ਦੇ ਵਿੱਚ ਆਏ ਆ, ਉਹਨਾਂ ਨੂੰ ਨੌਕਰੀ ਦਿੱਤੀ। ਤਾਂ ਵੀਹ ਹਜ਼ਾਰ ਨੌਕਰੀਆਂ ਦੇਣ ਦਾ ਕੰਮ ਸਵਾ ਸਾਢੇ ਸੱਤ ਮਹੀਨਿਆਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਕੀਤਾ। ਬਿਜਲੀ ਬਿਜਲੀ ਇੱਕ ਬਹੁਤ ਵੱਡਾ ਮੁੱਦਾ ਸੀ ਚੋਣਾਂ ਦੇ ਦੌਰਾਨ। ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣਾ ਦਿਓ, ਬਿਜਲੀ ਸਸਤੀ ਕਰਾਂਗੇ, ਮੁਫਤ ਦੇਵਾਂਗੇ, ਪੁਰਾਣੇ ਬਿੱਲ ਮਾਫ ਕਰਾਂਗੇ। ਤਾਂ ਸਾਢੇ ਸੱਤ ਮਹੀਨਿਆਂ ਦੀ ਸਰਕਾਰ 'ਚ ਪੁੱਛ ਲਿਓ ਕਿਸੇ ਦੇ ਰਿਸ਼ਤੇਦਾਰ ਰਹਿੰਦੇ ਐ, ਛੇ ਸੌ ਯੂਨਿਟ ਬਿਜਲੀ ਪੰਜਾਬ 'ਚ ਮੁਫਤ ਕਰਤੀ ਪੰਜਾਬ ਦੀ ਸਰਕਾਰ ਨੇ ਸਾਢੇ ਸੱਤ ਮਹੀਨਿਆਂ 'ਚ। ਦੋ ਵੱਡੇ ਕੰਮ। ਤੀਜਾ, ਜਿਹੜਾ ਵੀ ਕੋਈ ਸਰਕਾਰੀ ਨੌਕਰੀ ਕਰਦਾ ਸਾਡਾ ਵੀਰ ਭੈਣ ਭਰਾ, ਉਹਨੂੰ ਨੌਕਰੀ ਤੋਂ ਬਾਅਦ ਇੱਕ ਪੈਨਸ਼ਨ ਮਿਲਦੀ ਹੈ।
ਉਹ ਪੈਨਸ਼ਨ ਸਕੀਮ ਸਾਰੇ ਦੇਸ਼ ਦੀਆਂ ਸਰਕਾਰਾਂ ਨੇ ਬੰਦ ਕਰ ਦਿੱਤੀ। ਪੰਜਾਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਢੇ ਸੱਤ ਮਹੀਨਿਆਂ 'ਚ ਉਹ ਪੈਨਸ਼ਨ ਸਕੀਮ ਦੁਬਾਰਾ ਸ਼ੁਰੂ ਕਰਤੀ ਹੈ। ਤਿੰਨ ਵੱਡੇ ਕੰਮ। ਚੌਥਾ, ਅਸੀਂ ਕਿਹਾ ਸੀ ਹਸਪਤਾਲ ਠੀਕ ਕਰਾਂਗੇ। ਪੰਦਰਾਂ ਅਗਸਤ ਨੂੰ, ਉਦੋਂ ਪੰਜ ਛੇ ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਇੱਕ ਸੌ ਮੁਹੱਲਾ ਕਲੀਨਿਕ ਪੰਜਾਬ ਦੇ ਵੱਖ-ਵੱਖ ਹਲਕਿਆਂ 'ਚ ਸ਼ੁਰੂ ਕਰਤੇ ਸੀ ਪੰਦਰਾਂ ਅਗਸਤ ਨੂੰ ਹੀ, ਪੰਜ ਛੇ ਮਹੀਨਿਆਂ ਬਾਅਦ। ਤਾਂ ਭ੍ਰਸ਼ਟਾਚਾਰ ਦੀ ਗੱਲ ਕਰ ਲਓ, ਬਹੁਤ ਬੁਰਾ ਹਾਲ ਸੀ ਪੰਜਾਬ 'ਚ। ਜਿਹੜੇ ਮਰਜ਼ੀ ਦਫ਼ਤਰ ਚਲੇ ਜਾਓ, ਸ਼ਰੇਆਮ ਪੈਸੇ ਲੈਂਦੇ ਸੀ, ਮੰਗ ਕੇ ਲੈਂਦੇ ਸੀ ਵੀ ਇੰਨੇ ਤਾਂ ਸਾਡੇ ਬਣਦੇ ਐ। ਤੁਹਾਡੇ ਪਤਾ ਨਹੀਂ ਇੱਥੇ ਹੁੰਦਾ ਕਿ ਨਹੀਂ ਹੁੰਦਾ, ਸਾਡੇ ਬਹੁਤ ਤਾਂ ਸ਼ਰੇਆਮ ਮੰਗ ਕੇ ਲੈਂਦੇ ਸੀ ਵੀ ਸਾਡਾ ਇੰਨਾ ਕੁ ਤਾਂ ਹੱਕ ਬਣਦਾ ਹੈ। ਤੁਸੀਂ ਹੈਰਾਨ ਹੋ ਜਾਓਗੇ, ਇੱਕ ਗੱਲ ਦੱਸਿਓ ਦੜਬੀ ਵਾਲਿਓ, ਤੁਸੀਂ ਦੱਸ ਦਿਓ, ਜੇ ਮੰਨ ਲਓ ਜਿਹੜੀ ਪਾਰਟੀ ਦੀ ਸਰਕਾਰ ਹੈ ਉਸੇ ਪਾਰਟੀ ਦਾ ਪਿੰਡ 'ਚ ਸਰਪੰਚ ਹੋਵੇ ਤੇ ਸਰਪੰਚ ਅੱਧਾ ਪਿੰਡ ਵੀ ਵੇਚ ਦਵੇ ਤੇ ਤੁਸੀਂ ਉਹਦੀ ਸ਼ਿਕਾਇਤ ਕਰਦੇ ਹੋ, ਕੀ ਸਰਪੰਚ ਤੇ ਐਫ ਆਈ ਆਰ ਦਰਜ ਹੋ ਜੂਗੀ ਜੇ ਉਹਦੇ ਉੱਪਰ ਸਰਕਾਰ ਹੋਵੇ? ਨਹੀਂ ਹੁੰਦੀ। ਆਮ ਆਦਮੀ ਪਾਰਟੀ ਨੇ ਪਤਾ ਕੀ ਕਰਿਆ? ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ, ਸਿਹਤ ਮੰਤਰੀ ਪੰਜਾਬ, ਸਵੇਰੇ ਅੱਠ ਵਜੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਿਆ ਵੀ ਇਹਨੇ ਕਿਸੇ ਤੋਂ ਪੰਜ ਲੱਖ ਰੁਪਈਆ ਸਿਰਫ ਮੰਗਿਆ, ਤੇ ਨੌ ਵਜੇ ਉਹ ਕੈਬਨਿਟ ਮੰਤਰੀ ਉਹਦੀ ਕੁਰਸੀ ਤੋਂ ਲਾਹ ਕੇ ਜੇਲ੍ਹ ਦੇ ਵਿੱਚ ਬੰਦ ਕਰਤਾ ਸੀ ਇੱਕ ਘੰਟੇ ਦੇ ਅੰਦਰ। ਇਹ ਹੈ ਇਮਾਨਦਾਰੀ ਦੀ ਤਾਕਤ। ਤਾਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ। ਹਸਪਤਾਲਾਂ ਦੀ ਗੱਲ ਕੀਤੀ ਸੀ, ਹੱਲੇ ਸਾਢੇ ਸੱਤ ਮਹੀਨੇ ਹੋਏ ਐ, ਸੋਲਾਂ ਜ਼ਿਲ੍ਹਿਆਂ ਦੇ ਵਿੱਚ, ਬਾਈ ਜ਼ਿਲ੍ਹੇ ਆ ਪੰਜਾਬ 'ਚ, ਤੇਈ, ਸੋਲਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਮੈਡੀਕਲ ਕਾਲਜ ਜਿਹਦੇ ਨਾਲ ਪੰਜਾਹ ਬੈੱਡਾਂ ਦਾ ਹਸਪਤਾਲ ਬਣੇਗਾ ਨਾਲ, ਸੋਲਾਂ ਜ਼ਿਲ੍ਹਿਆਂ ਦੇ ਵਿੱਚ ਸੋਲਾਂ ਮੈਡੀਕਲ ਕਾਲਜ ਬਣਾਉਣ ਵਾਸਤੇ ਕੰਮ ਸ਼ੁਰੂ ਕਰਤਾ ਸਾਢੇ ਸੱਤ ਮਹੀਨਿਆਂ 'ਚ ਪੰਜਾਬ ਸਰਕਾਰ ਨੇ। ਇਹ ਕੇਜਰੀਵਾਲ ਜੀ ਦੀ ਪਾਰਟੀ ਹੈ, ਆਮ ਆਦਮੀ ਦੀ ਪਾਰਟੀ ਹੈ, ਜਿੱਥੇ ਸਿਰਫ ਕੰਮ ਦੀ ਰਾਜਨੀਤੀ ਹੋ ਰਹੀ ਹੈ, ਕੋਈ ਧਰਮ ਦੀ, ਜਾਤ ਦੀ, ਮਜ਼ਹਬ ਦੀ ਰਾਜਨੀਤੀ ਨਹੀਂ ਹੋ ਰਹੀ, ਜਿਹੜੀ ਕਰਕੇ ਇਹ ਵੋਟਾਂ ਹਰ ਵਾਰੀ ਮੰਗਦੇ। ਤਾਂ ਤੁਹਾਨੂੰ ਬੇਨਤੀ ਕਰਨ ਆਏ ਆ, ਤੁਸੀਂ ਸਾਰੇ ਸਾਥ ਦਿਓ। ਤੁਹਾਨੂੰ ਇੱਕ ਹਾਸੇ ਦੀ ਗੱਲ ਸੁਣਾਉਣਾ। ਪਿਛਲੇ ਪਿੰਡ ਮੈਨੂੰ ਬਜ਼ੁਰਗ ਟੱਕਰ ਗਿਆ ਇੱਕ, ਐਂ ਹੀ ਮੈਂ ਸਾਰੀਆਂ ਗੱਲਾਂ ਦੱਸ ਰਿਹਾ ਸੀ। ਉਹ ਬਜ਼ੁਰਗ ਮੈਨੂੰ ਕਹਿੰਦੇ, ਪੁੱਤ ਇੰਨੇ ਕੰਮ ਸਾਡੇ ਕਿਉਂ ਨਹੀਂ ਹੁੰਦੇ, ਸਾਡੇ ਵੀ ਸਰਕਾਰ ਹੈ। ਮੈਂ ਕਿਹਾ ਬਾਪੂ ਫਰਕ ਹੈ, ਉੱਥੇ ਚੰਗੀ ਨੀਤ ਵਾਲੀ ਸਰਕਾਰ ਹੈ, ਇੱਥੇ ਮਾੜੀ ਨੀਤ ਵਾਲੀ ਸਰਕਾਰ ਹੈ। ਫਿਰ ਮੈਂ ਉਹਨਾਂ ਨੂੰ ਸਮਝਾਇਆ, ਤੁਹਾਨੂੰ ਵੀ ਦੱਸਦਾ। ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ।
ਸਾਰਾ ਪਿੰਡ ਪਰੇਸ਼ਾਨ ਵੀ ਮੱਝਾਂ ਚੋਰੀ ਕੌਣ ਕਰਦਾ ਹੈ। ਪਿੰਡ ਵਾਲਿਆਂ ਨੇ ਪਹਿਰੇ ਪੂਰੇ ਵੀ ਲਵਾਏ, ਜ਼ੋਰ ਅਜਮਾਇਸ਼ ਕੀਤੀ ਵੀ ਚੋਰ ਫੜਿਆ ਜੇ, ਸਾਰਾ ਕੁਝ ਕਰਕੇ ਵੇਖ ਲਿਆ, ਬੰਦਾ ਫਿਰ ਨਹੀਂ ਫੜਿਆ ਗਿਆ ਵੀ ਚੋਰੀ ਕੌਣ ਕਰਦਾ। ਚੋਰੀ ਫਿਰ ਹੋਈ ਜਾਂਦੀ ਸੀ। ਪਿੰਡ ਵਾਲੇ ਇਕੱਠੇ ਹੋਏ, ਕਿਸੇ ਸੰਤ ਮਹਾਤਮਾ ਕੋਲ ਗਏ, ਕਹਿੰਦੇ ਮਹਾਤਮਾ ਜੀ ਬੜੇ ਦੁਖੀ ਐ, ਪਿੰਡ 'ਚ ਮੱਝਾਂ ਚੋਰੀ ਹੁੰਦੀਆਂ ਪਰ ਬੰਦਾ ਨਹੀਂ ਫੜੀਦਾ, ਕਰਦਾ ਕੌਣ ਹੈ, ਬੜੇ ਪਰੇਸ਼ਾਨ ਹੈ, ਸਾਨੂੰ ਰਾਹ ਪਾਓ, ਤੁਹਾਡੇ ਕੋਲ ਬੜੀ ਉਮੀਦ ਲੈ ਕੇ ਆਏ। ਮਹਾਤਮਾ ਜੀ ਜਾਨੀ ਜਾਨ ਸੀ, ਉਹ ਕਹਿੰਦੇ ਵੀ ਆ ਮੇਰੇ ਤੋਂ ਇੱਕ ਚਾਦਰ ਲੈ ਜਾਓ, ਸਾਰਾ ਪਿੰਡ ਚਾਦਰ ਦੇ ਥੱਲਿਓਂ ਦੀ ਲੰਘਾ ਦਿਓ, ਜਿਹੜਾ ਬੰਦਾ ਚੋਰੀ ਕਰਦਾ ਹੈ ਜਦੋਂ ਉਹ ਥੱਲੋਂ ਦੀ ਲੰਘੇਗਾ ਉਹ ਮਰ ਜੂ, ਫੜਿਆ ਜੂ ਵੀ ਇਹ ਬੰਦਾ ਚੋਰੀ ਕਰਦਾ। ਪਿੰਡ ਵਾਲੇ ਬੜੇ ਖੁਸ਼, ਚਾਦਰ ਲੈ ਕੇ ਆ ਗਏ ਪਿੰਡ, ਸਾਰਾ ਪਿੰਡ ਬੁਲਾ ਲਿਆ। ਚਾਰ ਬੰਦਿਆਂ ਨੇ ਫੜ ਲਏ ਚਾਦਰ ਦੇ ਪੱਲੂ, ਇੱਕ ਇੱਕ ਕਰਕੇ ਸਾਰਾ ਪਿੰਡ ਚਾਦਰ ਦੇ ਥੱਲਿਓਂ ਦੀ ਲੰਘਾਤਾ, ਚੋਰ ਫਿਰ ਵੀ ਨਹੀਂ ਫੜਿਆ ਗਿਆ ਕੌਣ ਹੈ। ਬਾਅਦ ਚ ਪਤਾ ਲੱਗਿਆ ਜਿਹੜੇ ਚਾਰੇ ਬੰਦੇ ਚਾਦਰ ਦੇ ਪੱਲੂ ਫੜੀ ਖੜੇ ਸੀ ਉਹ ਚਾਰੇ ਹੀ ਚੋਰ ਸੀ। ਹੁਣ ਮੈਂ ਤੁਹਾਨੂੰ ਦੱਸਣ ਦੀ ਇਹ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਵਾਲਿਆਂ ਵਾਂਗੂ ਸਰਕਾਰ ਵਾਲੀ ਚਾਦਰ ਜਿਹੜੀ ਹੈ ਉਹ ਇਮਾਨਦਾਰ ਧੀਆਂ ਪੁੱਤਾਂ ਦੇ ਹੱਥ, ਆਪਣੇ ਧੀਆਂ ਪੁੱਤਾਂ ਦੇ ਹੱਥ ਫੜਾ ਦਿਓ। ਇਹ ਚੋਰਾਂ ਦੇ ਹੱਥਾਂ ਚੋਂ ਲੈ ਕੇ ਸਹੂਲਤਾਂ ਦਿੱਲੀ 'ਚ ਵੀ ਮਿਲੀ ਜਾਂਦੀਆਂ, ਪੰਜਾਬ 'ਚ ਵੀ ਮਿਲੀ ਜਾਂਦੀਆਂ, ਹਰਿਆਣਾ ਵਿਚਾਲੇ ਹੈ, ਇੱਥੇ ਵੀ ਮਿਲਣ ਲੱਗ ਜਾਣਗੀਆਂ। ਸੋ ਬਹੁਤ ਬਹੁਤ ਧੰਨਵਾਦ, ਉਮੀਦ ਹੈ ਸਾਰੇ ਸਾਥ ਦਿਓਗੇ। ਹੱਥ ਖੜੇ ਕਰਕੇ ਇੱਕ ਨਾਰਾ ਲਾ ਦਿਓ, ਆਮ ਆਦਮੀ ਪਾਰਟੀ ਇਨਕਲਾਬ। ਬਹੁਤ ਬਹੁਤ ਧੰਨਵਾਦ ਦਿੜਬਾ ਵਾਲਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।